ਜੀ, ਸਾਡੇ ਬੱਚੇ ਨਾਲ ਗਲਤ ਕੰਮ ਹੋਇਆ।
ਜੀ।
ਭਈਆਂ ਦਾ ਮੁੰਡਾ 16 17 ਸਾਲ ਦਾ, ਉਹਨੇ ਕੀਤਾ ਗਲਤ ਕੰਮ, ਰੇਪ ਕੀਤਾ।
ਜੀ।
ਤੇ ਮੈਂ ਆਪ ਦੇਖਿਆ ਸਾਰਾ ਕੁਝ, ਠੀਕ ਆ ਜੀ। ਬਸ ਇਹੀ ਆਪਣਾ ਮਸਲਾ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਇਸ ਚੀਜ਼ ਦੀ। ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ, ਸਰਪੰਚ ਮੈਂਬਰ ਸਾਰੇ ਉਹਨਾਂ ਦੇ ਵੱਲ ਦੇ ਹੋਏ ਵੇ ਆ ਪੰਜਾਬੀ ਹੋ ਕੇ।
ਜੀ।
ਤੇ ਮੇਰੇ ਮਗਰ ਕੋਈ ਨਹੀਂ ਆਉਂਦਾ ਜੀ।
ਕਿੱਥੇ ਹੋਈ ਹੈ ਜੀ ਇਹ ਘਟਨਾ?
ਇਹ ਮੋਗਾ ਰੋਡ ਤੇ ਹੋਈ ਹੈ ਜੀ, ਫੈਕਟਰੀ ਆ ਟਾਈਲਾਂ ਦੀ।
ਜੀ।
ਹਾਂਜੀ।
ਤੁਸੀਂ ਉੱਥੇ ਕੀ ਕੰਮ ਕਰਦੇ ਹੋ?
ਮੈਂ ਉੱਥੇ ਕੰਮ ਕਰਦੀ ਆ ਜੀ, ਉਹ ਵੀ ਉੱਥੇ ਰਹਿੰਦੇ ਆ।
ਜੀ।
ਉਹਨਾਂ ਨੇ ਵੀ ਕਮਰਾ ਲਿਆ ਏ ਤੇ ਅਸੀਂ ਵੀ ਕਮਰਾ ਲਿਆ, ਮੈਂ ਤਾਂ ਉੱਥੇ ਕੰਮ ਹੀ ਕਰਦੀ ਹਾਂ।
ਫੈਕਟਰੀ ਦੇ ਵਿੱਚ ਰਹਿੰਦੇ ਆ ਜੀ?
ਹਾਂਜੀ, ਹਾਂਜੀ।
ਉਹ ਵੀ ਫੈਕਟਰੀ ਦੇ ਵਿੱਚ ਕੰਮ ਕਰਦੇ ਆ?
ਹਾਂਜੀ, ਹਾਂਜੀ, ਫੈਕਟਰੀ 'ਚ ਕੰਮ ਕਰਦੇ ਉਹ ਵੀ।
ਜੀ। ਕਦੋਂ ਦੀ ਘਟਨਾ ਜੀ ਤੇ ਕਿੰਨਾ ਸਮਾਂ ਹੋ ਗਿਆ ਜੀ?
ਇਹਨਾਂ ਨੂੰ ਲਗਭਗ ਜੀ 8 ਹਫਤਾ ਹੋ ਗਿਆ ਹੋਣਾ। 8 ਦਿਨ ਹੋ ਗਏ ਜੀ।
ਜੀ।
ਹਾਂਜੀ, ਕੋਈ ਸੁਣਵਾਈ ਨਹੀਂ ਗੀ। ਕਿਤੇ ਸਾਨੂੰ ਉਧਰ ਭਜਾਉਂਦੇ, ਕਿਤੇ ਉਧਰ ਭਜਾਉਂਦੇ ਆ, ਕਹਿੰਦੇ ਕੋਈ ਤੁਹਾਡਾ ਕੋਈ ਹੱਲ ਨਹੀਂ ਹੋਣਾਗਾ, ਤੁਸੀਂ ਨਵੇੜੇ 'ਚ ਹੀ ਫਾਇਦਾ ਤੁਹਾਨੂੰ, ਨਵੇੜਾ ਕਰ ਲਓ, ਤੁਸੀਂ ਐਂ ਕਰ ਲਓ। ਮੈਂ ਕਿਹਾ ਮੇਰੀ ਮੰਗ ਇਹ ਆ, ਚੱਲ ਨਹੀਂ ਇਹਨੂੰ ਸਜ਼ਾ ਹੁੰਦੀ, ਚਲੋ ਠੀਕ ਆ, ਉਹ ਤੁਹਾਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂਗਾ। ਵੀ ਜੇ ਨਹੀਂ ਸਜ਼ਾ ਹੁੰਦੀ, ਇਹਨਾਂ ਦਾ ਅੱਡਾ ਉੱਥੋਂ ਚੁਕਾਇਆ ਜਾਵੇ।
ਜੀ।
ਜੇ ਅੱਜ ਮੇਰੇ ਬੱਚੇ ਨਾਲ ਹੋਈ ਆ, ਕਿਸੇ ਹੋਰ ਨਾਲ ਵੀ ਹੋ ਸਕਦੀ ਆ। ਇਹ ਭਈਆ ਜਾਤ ਜਿਹੜੀ ਆ, ਇਹ ਕਿਸੇ ਦੇ ਮਿੱਤ ਨਹੀਂ ਹੁੰਦੇ।
ਜੀ।
ਇਹਨਾਂ ਦਾ ਜਿੰਨਾ ਮਰਜ਼ੀ ਬਣ ਜਾਓ।
ਪੰਜਾਬ ਸਰਕਾਰ ਨੇ ਨਾ ਪੁਲਿਸ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਈ ਹੁੰਦੀ ਹੈ ਜੀ।
ਹਾਂਜੀ।
ਸਰਕਾਰ ਨੇ ਪੁਲਿਸ ਨੂੰ ਇਸ ਕਰਕੇ ਭਰਤੀ ਕੀਤਾ ਹੁੰਦਾ ਕਿ ਉਹਨੇ ਲੋਕਾਂ ਨੂੰ ਇਨਸਾਫ ਦੇਣਾ। ਤੁਸੀਂ ਪੁਲਿਸ ਤੱਕ ਨਹੀਂ ਪਹੁੰਚ ਕੀਤੀ?
ਪਹੁੰਚ ਕੀਤੀ ਆ ਜੀ।
ਪੁਲਿਸ ਨੇ ਕੀ ਕਿਹਾ ਜੀ?
ਪੁਲਿਸ ਨੇ ਕੁਝ ਨਹੀਂ ਕੀਤਾ, ਉਹ ਕਹਿੰਦੇ ਤੁਹਾਡਾ ਕੁਝ ਬਣਨਾ ਹੀ ਨਹੀਂਗਾ, ਤੁਹਾਡਾ ਕਹਿੰਦਾ ਪਰਚਾ ਹੋਣਾ ਹੀ ਨਹੀਂਗਾ, ਉਹਨੂੰ ਸਜ਼ਾ ਹੀ ਨਹੀਂ ਹੋਣੀ, ਤੁਸੀਂ ਨਿਬੇੜਾ ਕਰ ਲਓ, ਜਿਹੜੀ ਤੁਹਾਡੀ ਮੰਗ ਉਹ ਅਸੀਂ ਪੂਰੀ ਕਰਾਂਗੇ।
ਜੀ।
ਪਰ ਉਹ ਹੋਈ ਨਹੀਂ। ਉਹਨਾਂ ਦੀ ਸਾਡੀ ਮੰਗ ਇਹ ਸੀਗੀ ਵੀ ਉਹਨਾਂ ਨੂੰ ਇੱਥੋਂ ਅੱਡਾ ਚੁਕਾਇਆ ਜਾਵੇ।
ਜੀ।
ਸਾਡੀ ਹੋਈ ਨਹੀਂ। ਉੱਤੋਂ ਸਾਨੂੰ ਧਮਕੀਆਂ ਦੇਈ ਜਾਂਦੇ ਉਹ ਸਾਰੇ ਭਈਏ ਰਲ ਕੇ, ਸਾਰੇ ਰਲ ਗਏ ਆ, ਸਾਰੇ ਭਈਏ ਭਈਏ ਨਾਲ ਖੜੇ ਆ ਤੇ ਪਰ ਪੰਜਾਬੀ ਨਾਲ ਪੰਜਾਬੀ ਨਹੀਂ ਖੜਦਾ।
ਜੀ।
ਇੱਥੇ ਜ਼ਮੀਰਾਂ ਮਰੀਆਂ ਪਈਆਂ।
ਤੇ ਕੀ ਕੌਣ ਧਮਕੀਆਂ ਦੇ ਰਿਹਾ, ਕੀ ਕਹਿ ਰਹੇ ਜੀ ਤੁਹਾਨੂੰ?
ਸਾਨੂੰ ਕਹਿ ਰਹੇ, ਕਹਿੰਦੇ ਜੋ ਮਰਜ਼ੀ ਕਰ ਲਓ, ਕਹਿੰਦੇ ਇੱਥੇ ਅੱਡਾ ਤਾਂ ਅਸੀਂ ਚੱਕਣਾ ਨਹੀਂਗਾ। ਮੈਂ ਕਿਹਾ ਵੀ ਮੈਂ ਤਾਂ ਅੱਡਾ ਚੁਕਾਉਣਾ, ਚਾਹੇ ਮੇਰੀ ਮੌਤ ਕਿਉਂ ਨਾ ਹੋ ਜੇ। ਫਿਰ ਹੁਣ ਇਹ ਤਾਂ ਗੱਲ ਇੱਥੇ ਆ ਗਈ ਆ।
ਜੀ। ਤੁਸੀਂ ਦੁਬਾਰਾ ਅਫਸਰਾਂ ਨੂੰ ਮਿਲ ਕੇ ਨਹੀਂ ਕਿਹਾ ਗਾ ਦੇਖੋ ਜੀ?
ਨਹੀਂ ਜੀ, ਹਜੇ ਅਸੀਂ ਕੁਛ ਨਹੀਂ ਮਿਲੇ, ਉਹ ਸਾਨੂੰ ਹਜੇ ਉਹਨਾਂ ਨੇ ਕੋਈ ਨਿਆਂ ਹੀ ਨਹੀਂ ਦਿੱਤਾਗਾ। ਅਸੀਂ ਜਾਂਦੇ ਹਾਂ, ਹੁੰਦੇ ਹੀ ਨਹੀਂਗੇ। ਅਸੀਂ ਕਿਹਾ ਵੀ ਸਾਡੇ ਦੂਰੀ ਤੋਂ ਤੁਸੀਂ ਨਿਬੇੜਾ ਕਰੋ, ਉਹਨਾਂ ਨੇ ਕੋਈ ਹੋਇਆ ਹੀ ਨਹੀਂ ਨਿਬੇੜਾ, ਉਹਨਾਂ ਨੇ ਚੱਕਿਆ ਹੀ ਨਹੀਂ ਅੱਡਾ। ਅਸੀਂ ਬਹੁਤ ਫੋਨ ਲਾਏ ਆ, ਉਹ ਆਇਆ ਹੀ ਨਹੀਂ।
ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ ਪ੍ਰਸ਼ਾਸਨ ਨੇ?
ਕੱਖ ਵੀ ਨਹੀਂ ਕੀਤਾ ਹੁਣ ਤੀਕਰ ਉਹਨਾਂ ਨੇ, ਸਾਡੇ ਗੇੜੇ ਹੀ ਲਵਾਏ ਆ ਵਾਧੂ।
ਜੀ। ਕੋਈ ਰਾਜੀਨਾਮਾ ਵਗੈਰਾ ਤਾਂ ਨਹੀਂ ਹੋਇਆ ਜੀ ਤੁਹਾਡਾ?
ਹਾਂਜੀ। ਰਾਜੀਨਾਮਾ ਉਹਨਾਂ ਨੇ ਕਿਹਾ ਸੀ ਮੈਨੂੰ, ਕਹਿੰਦੇ ਸਾਈਨ ਕਰਦੇ, ਰਾਜੀਨਾਮਾ ਕਰ ਦਿੰਨੇ ਆ, ਅਸੀਂ ਉਹਨਾਂ ਦਾ ਅੱਡਾ ਚੁਕਾ ਦਿੰਨੇ ਆ ਸਾਰੇ ਕਹਿੰਦੇ।
ਜੀ।
ਥਾਣੇਦਾਰ ਵੀ ਕਹਿੰਦਾ ਸੀਗਾ ਤੇ ਦੂਜੇ ਵੀ ਜਿਹੜੇ ਮੋਹਤਬਰ ਬੰਦੇ ਆਏ ਸੀ, ਉਹ ਕਹਿੰਦੇ ਵੀ ਅਸੀਂ ਇਹ ਨੰਬਰ ਚੀਜ਼ ਤੇ ਨਿਬੇੜਾ ਕਰ ਦਿੰਨੇ ਤੇਰਾ, ਵੀ ਅਸੀਂ ਅੱਡਾ ਚੁਕਾ ਦਾਂਗੇ।
ਚੁਕਾਤਾ ਜੀ ਫਿਰ?
ਨਹੀਂ ਜੀ, ਚੁਕਾਇਆ ਨਹੀਂਗਾ, ਉੱਥੇ ਸਗੋਂ ਦੀ ਉਹਨਾਂ ਨਾਲ ਦੇ ਹੋ ਗਿਆ।
ਜੀ।
ਹਾਂਜੀ, ਉਹ ਤਾਂ ਜਾਣ ਕੇ ਬਸ ਉਹਨਾਂ ਨੇ ਸਾਨੂੰ ਭਰਮਾਇਆ ਹੀ ਆ। ਕੋਈ ਉਹਨਾਂ ਨੇ ਕੋਈ ਨਿਬੇੜਾ ਨਹੀਂ ਕੀਤਾ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ।
ਤੇ ਕੀ ਘਟਨਾ ਹੋਈ ਹੈ ਜੀ ਤੁਹਾਡੇ ਕੋਈ ਬੱਚੇ ਦੇ ਨਾਲ? ਇੱਕ ਤਾਂ ਉਹਦੀ ਉਮਰ ਦੱਸ ਦਿਓ ਜੀ, ਇੱਕ ਬੱਚੇ ਨੂੰ ਸਮੱਸਿਆ ਕੀ ਹੈ ਜੀ?
ਮੇਰੇ ਲੜਕੇ ਦੀ ਉਮਰ ਹੈਗੀ 7 ਸਾਲ ਹੀ।
ਜੀ।
ਉਹ ਹੈਗਾ ਇਹ ਹਾਂ, ਜਾਣੀ ਕਿ ਵੀ ਜਨਮ ਤੋਂ ਹੀ ਉਹਨੂੰ ਸੋਚ ਸਮਝ ਹੈ ਨਹੀਂ ਗੀ।
ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਜੀ ਘਟਨਾ ਹੋਈ?
ਇਹਨੂੰ ਲਗਭਗ ਹੀ ਹਫਤਾ ਹੋ ਚੱਲੇ।
ਕੀ ਕਾਰਨ ਮੰਨਦੇ ਹੋ ਕਿ ਹਫਤਾ ਹੋ ਗਿਆ, ਸਰਕਾਰ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਬਣਾਏ ਜਾਂਦੇ ਆ ਪਰ ਹਜੇ ਤੱਕ ਕਾਰਵਾਈ ਨਹੀਂ ਹੋਈ? ਕੋਈ ਸਿਆਸੀ ਸ਼ਹਿ ਤਾਂ ਨਹੀਂ ਹੈਗੀ?
ਨਹੀਂ, ਸਿਆਸੀ ਸਹਿ ਨਹੀਂ, ਇਹਨਾਂ ਦੇ ਵਿੱਚ ਨਾ ਜਿਹੜੇ ਆਪਣੇ ਮੈਂਬਰ ਸਰਪੰਚ ਆ ਉਹ ਅਵੇਲੇਬਲ ਹੈਗੇ ਵਿੱਚ ਹੀ।
ਜੀ। ਜੀ, ਮਤਲਬ ਕਿ ਤੁਹਾਡੇ ਇੱਥੇ ਏਰੀਆ ਦੇ?
ਹਾਂਜੀ। ਹਾਂਜੀ, ਆਪਣੇ ਏਰੀਏ ਦੀ ਉਧਰਲੇ।
ਜੀ।
ਹਾਂਜੀ।
ਜੀ, ਅੱਛਾ, ਪ੍ਰਸ਼ਾਸਨ ਨੇ ਕੀ ਕਿਹਾ ਜੀ ਹੁਣ ਤੱਕ?
ਪ੍ਰਸ਼ਾਸਨ ਨੇ ਤਾਂ ਸਾਨੂੰ ਹਜੇ ਕੋਈ ਨਹੀਂ ਰਾਹ ਪਾਇਆ ਜੀ, ਸਾਡੇ ਵਾਧੂ ਦੇ ਗੇੜੇ ਲਾਉਂਦੇ ਬਸ ਉਹ।
ਜੀ। ਨਹੀਂ, ਨਾਲੇ ਕਹਿੰਦੇ ਰਾਜੀਨਾਮਾ ਹੋ ਗਿਆ ਜੀ ਤੁਹਾਡਾ।
ਰਾਜੀਨਾਮਾ ਹੋਇਆ ਸੀਗਾ, ਪਰ ਉਹਨਾਂ ਨੂੰ ਇੱਥੋਂ ਭਜਾਉਣ ਦਾ ਹੋਇਆ ਸੀਗਾ ਜੀ।
ਜੀ।
ਹਾਂਜੀ।
ਕਿਸੇ ਦਬਾਅ ਦੇ ਵਿੱਚ ਤਾਂ ਨਹੀਂ ਤੁਹਾਡਾ ਰਾਜੀਨਾਮਾ ਹੋਇਆ ਜੀ?
ਦਬਾਈ ਸੀਗਾ ਜੀ, ਜੋ ਸਾਨੂੰ ਕਹਿੰਦੇ ਸੀਗੇ, ਕਹਿੰਦੇ ਤੁਹਾਡਾ ਕੋਈ ਬਣਨਾ ਹੀ ਨਹੀਂਗਾ।
ਹੂੰ।
ਹਾਂਜੀ।
ਜੀ, ਕੀ ਮੰਗ ਕਰਦੇ ਹੋ ਬਾਈ ਜੀ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਜੀ, ਜਿਹੜੇ ਉਹ ਲੜਕੇ ਨੂੰ ਬਣਦੀ ਹੋਈ ਸਜ਼ਾ ਦਿੱਤੀ ਜਾਵੇ ਜੀ ਤੇ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਜੀ। ਜੀ, ਧੰਨਵਾਦ।
ਹਾਂਜੀ।